ਸੁਣ ਲੋ ਸਿੱਖ ਸਰਦਾਲੂ ਭਾਈ, ਅੱਜ ਹੈ ਘੜੀ ਪਰਖ ਦੀ ਆਈ। ਸੁਣ ਲੋ ਸਿੱਖ ਸਰਦਾਲੂ ਭਾਈ, ਅੱਜ ਹੈ ਘੜੀ ਪਰਖ ਦੀ ਆਈ। ਇਹ ਤਲਵਾਰ ਕਾਲ ਦੀ ਜਾਈ, ਇਹ ਤਲਵਾਰ ਕਾਲ ਦੀ ਜਾਈ, ਸ਼ਰਮ ਆਉਂਦੀ ਨਾ, ਸ਼ਰਮ ਆਉਂਦੀ ਨਾ ਸੰਗਦੀ ਐ। ਮੇਰੀ ਤੇਗ ਖੂਨ ਦੀ ਪਿਆਸੀ, ਸੀਸ ਇੱਕ ਸਿੱਖ ਦਾ, ਸੀਸ ਇੱਕ ਸਿੱਖ ਦਾ ਮੰਗਦੀ ਐ। ਨੰਗੀ ਤੇਗ ਪਈ ਹੱਥ ਫੜਨੀ, ਜ਼ਹਿਰੀ ਨਾਗ ਵਾਂਗਰਾਂ ਲੜਨੀ। ਨੰਗੀ ਤੇਗ ਪਈ ਹੱਥ ਫੜਨੀ, ਜ਼ਹਿਰੀ ਨਾਗ ਵਾਂਗਰਾਂ ਲੜਨੀ। ਹੈ ਤਕਦੀਰ ਏਸ ਨੇ ਘੜਨੀ, ਹੈ ਤਕਦੀਰ ਏਸ ਨੇ ਘੜਨੀ, ਜਿਸ ਦੇ ਤਾਈਂ, ਜਿਸ ਦੇ ਤਾਈਂ ਡੰਗਦੀ ਐ। ਮੇਰੀ ਤੇਗ ਖੂਨ ਦੀ ਪਿਆਸੀ, ਸੀਸ ਇੱਕ ਸਿੱਖ ਦਾ, ਸੀਸ ਇੱਕ ਸਿੱਖ ਦਾ ਮੰਗਦੀ ਐ। ਜਿਸ ਨੂੰ ਥੂਹ ਗਈ ਇਸ ਦੀ ਤਾਰੀ, ਉਸ ਦੀ ਕਿਸਮਤ ਗਈ ਸਵਾਰੀ। ਜਿਸ ਨੂੰ ਥੂਹ ਗਈ ਇਸ ਦੀ ਤਾਰੀ, ਉਸ ਦੀ ਕਿਸਮਤ ਗਈ ਸਵਾਰੀ। ਉਹ ਰੰਗ ਲਹੇ ਉਮਰ ਨਾ ਸਾਰੀ, ਉਹ ਰੰਗ ਲਹੇ ਉਮਰ ਨਾ ਸਾਰੀ, ਜਿਹੜੇ ਰੰਗ ਵਿੱਚ, ਜਿਹੜੇ ਰੰਗ ਵਿੱਚ ਰੰਗਦੀ ਐ। ਮੇਰੀ ਤੇਗ ਖੂਨ ਦੀ ਪਿਆਸੀ, ਸੀਸ ਇੱਕ ਸਿੱਖ ਦਾ, ਸੀਸ ਇੱਕ ਸਿੱਖ ਦਾ ਮੰਗਦੀ ਐ। ਕੋਈ ਤੂਫਾਨ ਬੀਲਿਆ ਆਵੇ, ਭੇਟ ਆਪਣਾ ਸੀਸ ਚੜ੍ਹਾਵੇ। ਕੋਈ ਤੂਫਾਨ ਬੀਲਿਆ ਆਵੇ, ਭੇਟ ਆਪਣਾ ਸੀਸ ਚੜ੍ਹਾਵੇ। ਭਾਗੋ ਨੀਟੂ ਪ੍ਰੀਤ ਲਗਾਵੇ, ਭਾਗੋ ਨੀਟੂ ਪ੍ਰੀਤ ਲਗਾਵੇ, ਜਿਵੇਂ ਕਿ ਡੋਰ, ਜਿਵੇਂ ਕਿ ਡੋਰ ਪਤੰਗ ਦੀ ਐ। ਮੇਰੀ ਤੇਗ ਖੂਨ ਦੀ ਪਿਆਸੀ, ਸੀਸ ਇੱਕ ਸਿੱਖ ਦਾ, ਸੀਸ ਇੱਕ ਸਿੱਖ ਦਾ, ਸੀਸ ਇੱਕ ਸਿੱਖ ਦਾ ਮੰਗਦੀ ਐ।